ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਪਾਰਟੀ ਨੇ ਇੱਕ ਵਾਰ ਫਿਰ ਵੱਡਾ ਪੱਤਾ ਖੇਡ ਦਿੱਤਾ ਹੈ। ਪੰਜਾਬ ਦੇ ਵਿੱਚੋਂ ਨਵਜੋਤ ਸਿੰਘ ਸਿੱਧੂ ਦੀ ਛੁੱਟੀ ਹੋ ਗਈ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ as a observer, as a star ਪ੍ਰਚਾਰਕ ਨਹੀਂ ਨਿਯੁਕਤ ਕੀਤਾ ਗਿਆ ਹਰਿਆਣਾ ਦੀਆਂ ਅਤੇ ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ। ਇਹ ਬਾਜ਼ੀ ਕਿਸ ਨੇ ਮਾਰੀ ਹੈ? ਤਿੰਨ ਨਾਮ ਦੱਸੇ ਜਾ ਰਹੇ ਨੇ ਜਿਹੜੇ ਟੋਟਲ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਚੱਲ ਰਹੇ ਨੇ। ਰਾਜਾ ਵੜਿੰਗ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਚੱਲ ਰਹੇ ਨੇ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ ਜੋ ਉਪ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ, ਅਤੇ ਵਿਰੋਧੀ ਧਿਰ ਦੇ ਅਤੇ ਸੀਨੀਅਰ ਆਗੂ Partap Singh Bajwa। Partap Singh Bajwa ਨੂੰ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਦੱਸ ਦਈਏ ਕਿ Congress ਪਾਰਟੀ ਨੇ ਹੁਣ ਜਿਹੜਾ ਪੱਤਾ ਖੇਡਿਆ ਹੈ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਪਹਿਲਾਂ ਖਬਰ ਆ ਰਹੀ ਸੀ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹ ਐਜ਼ ਏ ਸਟਾਰ ਪ੍ਰਚਾਰਕ ਹੋਣਗੇ ਹਰਿਆਣਾ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ, ਲੇਕਿਨ ਉਹ ਅਹੁਦਾ ਵੀ ਨਹੀਂ ਦਿੱਤਾ ਗਿਆ ਅਤੇ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ ਨਵਜੋਤ ਸਿੰਘ ਸਿੱਧੂ ਨੂੰ। ਅਤੇ Partap Singh Bajwa ਜਿਹੜਾ ਆਪਣੇ ਆਪ ਨੂੰ ਸੀਐਮ ਦਾ ਚਿਹਰਾ ਦੱਸ ਰਹੇ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਰਾਜਾ ਵੜਿੰਗ ਸਾਂਸਦ ਨੇ, ਚਰਨਜੀਤ ਸਿੰਘ ਸਾਂਸਦ ਨੇ, ਸੁਖਜਿੰਦਰ ਸਿੰਘ ਰੰਧਾਵਾ ਸਾਂਸਦ ਬਣ ਚੁੱਕੇ ਨੇ, ਯਾਨੀ ਕਿ ਇਹਨਾਂ ਤਿੰਨਾਂ ਚਿਹਰਿਆਂ ਦੇ ਵਿੱਚੋਂ ਮੁੱਖ ਮੰਤਰੀ ਵਾਲਾ ਚਿਹਰਾ ਕੋਈ ਨਹੀਂ ਹੋਵੇਗਾ। ਹੁਣ ਚਿਹਰਾ ਸਿਰਫ ਇਕੱਲਾ ਹੀ ਬਚਿਆ ਹੈ, ਉਹ ਹੈ ਸੀਨੀਅਰ ਅਤੇ ਵਿਰੋਧੀ ਧਿਰ ਦੇ ਆਗੂ Partap Singh Bajwa। Partap Singh Bajwa ਨੂੰ Congress ਪਾਰਟੀ ਨੇ ਵੱਡਾ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ, ਵੱਡਾ ਕੰਮ ਕਰ ਦਿੱਤਾ ਹੈ। ਉਹਦੇ ਵਾਸਤੇ ਇੱਕ ਵੱਡੀ ਜ਼ਿੰਮੇਵਾਰੀ ਦੇ ਕੇ ਇੱਕ ਸੀਐਮ ਦਾ ਚਿਹਰਾ ਵੀ ਥੋੜ੍ਹਾ ਬਹੁਤਾ ਉਹਦੇ ਵਿੱਚੋਂ ਦਿਸ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਿੱਧੇ ਤੌਰ ਤੇ Partap Singh Bajwa ਜਿਹੜੇ ਨੇ ਉਹ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਹਰਿਆਣਾ ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ, ਉੱਥੇ ਵੱਡੀ ਡਿਊਟੀ ਲਗਾਈ ਗਈ ਹੈ ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਆਗੂ Partap Singh Bajwa ਦੀ। Partap Singh Bajwa ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਐਜ਼ ਏ ਆਬਜ਼ਰਵਰ Congress ਦਾ ਪੂਰੀ ਹਰਿਆਣਾ ਤੇ ਲਗਾ ਦਿੱਤਾ ਗਿਆ ਹੈ ਅਤੇ ਹੈਲਪਰ ਵਜੋਂ ਸਾਬਕਾ ਮੁੱਖ ਮੰਤਰੀ ਅਸ਼ੋਕ ਅਤੇ ਪਾਰਟੀ ਕੌਮੀ ਖਜ਼ਾਨਚੀ ਅਜੇ ਮਕਾਨ ਨੂੰ ਜਿਹੜੇ ਉਹਨਾਂ ਦੇ ਹੈਲਪਰ ਦੇ ਦਿੱਤੇ ਗਏ ਨੇ, ਯਾਨੀ ਕਿ ਵੱਡੀ ਡਿਊਟੀ ਦੇ ਨਾਲ ਨਵਾਜਿਆ ਗਿਆ ਹੈ Partap Singh Bajwa ਨੂੰ, ਕਿਉਂਕਿ Partap Singh Bajwa ਤੋਂ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹ ਹੋਣਗੇ Congress ਵੱਲੋਂ ਸਟਾਰ ਪ੍ਰਚਾਰਕ ਜਾਂ ਅਬਜ਼ਰਵਰ, ਲੇਕਿਨ ਉਸ ਦੀ ਛੁੱਟੀ ਕਰ ਦਿੱਤੀ ਗਈ ਹੈ ਅਤੇ Partap Singh Bajwa ਨੂੰ ਵੱਡੀ ਡਿਊਟੀ ਲਗਾ ਕੇ ਅਬਜ਼ਰਵਰ ਹਰਿਆਣੇ ਦਾ ਨਿਯੁਕਤ ਕਰ ਦਿੱਤਾ ਗਿਆ ਹੈ। ਦੋ ਉਸ ਨੂੰ ਹੈਲਪਰ ਵੀ ਦੇ ਦਿੱਤੇ ਗਏ ਨੇ। ਹੁਣ ਲਗਾਤਾਰ Congress ਪਾਰਟੀ ਲਈ ਜਿੰਨੀ ਦੇਰ ਤੱਕ ਚੋਣਾਂ ਸੰਪੰਨ ਨਹੀਂ ਹੋ ਜਾਂਦੀਆਂ, Partap Singh Bajwa ਅਤੇ ਉਸ ਦੇ ਸਾਥੀ ਲਗਾਤਾਰ ਹਰਿਆਣੇ ਦੇ ਵਿੱਚ ਚੋਣ ਪ੍ਰਚਾਰ ਕਰਨਗੇ, ਅਬਜ਼ਰਵਿੰਗ ਕਰਨਗੇ ਅਤੇ ਨਵੀਆਂ-ਨਵੀਆਂ ਰਣਨੀਤੀਆਂ ਬਣਾ ਕੇ Congress ਪਾਰਟੀ ਨੂੰ ਜਿੱਤ ਦਿਵਾਉਣਗੇ, ਕਿਉਂਕਿ ਇਸ ਟਾਈਮ Congress ਪਾਰਟੀ ਹਰਿਆਣੇ ਦੇ ਵਿੱਚ ਆਪਣੇ ਬਲਬੂਤੇ ਤੇ ਬਿਨਾਂ ਗਠਬੰਧਨ ਤੋਂ ਵਿਧਾਨ ਸਭਾ ਦੀਆਂ ਚੋਣਾਂ ਲੜ ਰਹੀ ਹੈ। ਇਸ ਨੂੰ ਲੈ ਕੇ ਹੁਣ ਜਿਹੜੀ Congress ਦੀ ਹਾਈ ਕਮਾਨ ਹੈ, ਉਹਨਾਂ ਨੇ ਹੋਰ ਅਬਜ਼ਰਵਰ ਤੇ ਲਗਾਏ ਨੇ, ਲੇਕਿਨ ਮੇਨ ਅਬਜ਼ਰਵਰ ਜਿਹੜਾ ਹੈ ਵਿਰੋਧੀ ਧਿਰ ਦੇ ਨੇਤਾ Partap Singh Bajwa ਨੂੰ ਹਰਿਆਣਾ ਦੇ ਲਈ ਨਿਯੁਕਤ ਕੀਤਾ ਹੈ। ਧੰਨਵਾਦ।